ਪਰ ਤੁਸੀਂ ਸੋਚੋ ਕਿ ਐਦਾਂ ਮਜ਼ਦੂਰ ਵੀਰ ਨਾਲ ਕਰਨਾ ਚਾਹੀਦਾ? ਇੱਕ ਪੈਂਤੀ ਸੌ ਰੁਪਏ ਪਿੱਛੇ ਤੂੰ ਆਪਦੇ ਘਰ ਵਾਲੀ ਦੀ ਇੱਜ਼ਤ ਵੇਚਤੀ।
ਬਈ ਕੋਈ ਇੱਜ਼ਤ ਨਹੀਂ ਵੇਚੀ ਯਾਰ ਪੱਤਰਕਾਰ, ਠੀਕ ਆ, ਪੈਂਤੀ ਸੌ ਰੁਪਈਆ ਮੈਂ ਦੇਊਂਗਾ, ਪਰ ਬੰਦਾ ਯਾਰ ਰਵੇ ਤਾਂ ਤਮੀਜ਼ ਨਾਲ।
ਹੂੰ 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 ਨਹੀਂ, ਤਮੀਜ਼ ਨਾਲ ਆ, ਤਮੀਜ਼ ਵਾਲੀ ਆ।
ਭੈਣ ਸਾਡੇ ਘਰੇ
ਇੱਕ ਮਿੰਟ, ਉਹਨੇ ਉਹੀ ਕਮਾਉਣਾ ਉਹੀ ਖਾਣਾ, ਤਮੀਜ਼ ਤੂੰ ਉਹਨੂੰ ਤਮੀਜ਼ ਸਿਖਾਉਣਾ, ਤੂੰ ਤਮੀਜ਼ ਨਾਲ ਕੰਮ ਕੀਤਾ ਉਹਦੇ ਨਾਲ।
ਨਹੀਂ ਨਹੀਂ, ਜੇ ਕਿਸੇ ਦੀ ਘਰ ਵਾਲੀ ਨੂੰ ਵੇਖੂ ਬੰਦਾ ਫਿਰ ਚੁੱਪ ਕਰਕੇ ਬਹਿ ਜਾਊਗਾ।
ਤੇ ਪਰ ਤੂੰ ਅੱਧੇ ਪੰਦਰਾਂ ਦਿਨਾਂ ਦਾ ਕੀ ਕਰਦਾ ਸੀ?
ਪੰਦਰਾਂ ਦਿਨਾਂ ਦਾ ਬਈ ਯਾਰ ਦਿਹਾੜੀਆਂ ਨਹੀਂ ਮਿਲਦਾ, ਮੈਨੂੰ ਐ ਸੀਗਾ ਜੇ ਇਹਨੂੰ ਮੈਂ ਐਂਡ ਤੇ ਵੇਖੂੰਗਾ ਕੀ ਬਣਦਾ ਇਹਦਾ,
ਹੂੰ ਤੇ ਫਿਰ ਉਹ ਤਾਂ ਸਰਪੰਚ ਨੇ ਤੁਹਾਡੇ ਇਹ ਵੀ ਕਹਤਾ ਵੀ ਇਹਦੇ ਤਾਂ ਹਰ ਜਗ੍ਹਾ ਰੌਲਾ ਪੈਂਦਾ ਰਹਿੰਦਾ।
ਤੇ ਇਹਦਾ ਪੈਂਦਾ ਹੋਵੇ ਮੇਰਾ ਨਹੀਂ ਪੈਂਦਾ।
ਤੇਰਾ ਤੇਰਾ ਕਿਹਾ, ਉਹਦਾ ਨਹੀਂ ਕਿਹਾ।
ਤੇ ਬਈ ਯਾਰ ਮੇਰੀ ਤੀਵੀਂ ਦੀ ਕੋਈ ਐ ਨਹੀਂ ਹੈਗਾ, ਮੇਰੀ ਚੱਲਦੀ ਆ ਘਰੇ, ਠੀਕ ਹੈ, ਮੈਂ ਇਹਨੂੰ ਵੇਖੂੰਗਾ ਕੋਈ ਨਾ,
ਹੂੰ ਕਿਉਂ ਬਾਈ?
ਵੇਖ ਲੈ ਬਾਈ ਯਾਰ, ਕੋਈ ਚੱਕਰ ਨਹੀਂ ਬਾਈ।
ਹੂੰ ਹੂੰ
ਇਹਨੂੰ ਐਂ ਦੇਖ, ਇਹਨੇ ਰੌਲਾ ਹੁਣ ਪਾਇਆ,
ਪੱਤਰਕਾਰਾ ਤੈਨੂੰ ਵੇਖੂੰਗਾ ਕੋਈ ਨਾ।
ਕੋਈ ਨਹੀਂ, ਖੁੜ ਜਾ ਵੀਰੇ। ਹੂੰ ਹੂੰ
ਦਸ ਦਿਨ ਪਹਿਲਾਂ ਰੌਲਾ ਪਾਇਆ, ਵੀਹ ਦਿਨ ਮਹੀਨਾ ਹੋ ਗਿਆ ਇਹਦੇ ਘਰੇ ਕੰਮ ਕੀਤੇ ਨੂੰ।
ਹੂੰ
ਵੀਹ ਦਿਨ ਇਹਨੇ ਮੈਨੂੰ ਲਾਰੇ ਲਾਏ, ਬਾਈ ਕੱਲ੍ਹ ਨੂੰ ਲੈ ਜੀ ਮੈਂ ਫੜ ਕੇ ਲਿਆਉਣਾ, ਮੈਂ ਕੱਲ੍ਹ ਨੂੰ ਲੈ ਜੀ ਮੈਂ ਆੜ੍ਹਤ ਕਿਤੇ ਲੈ ਕੇ ਆਉਣਾ, ਕੱਲ੍ਹ ਨੂੰ ਲੈ ਜੀ ਪਰਸੋਂ ਲੈ ਜੀ, ਐਂ ਇਹਨੇ ਵੀਹ ਦਿਨ ਲੰਘਾਤੇ। ਉਦੋਂ ਤਾਂ ਮੈਨੂੰ
ਜਾਣੀ ਤੇਰਾ ਉਧਰੋਂ ਵੀ ਕੰਮ ਰੁਕਿਆ ਪਿਆ, ਤੂੰ ਗਿਆ ਨਹੀਂ ਕਿਤੇ, ਜਵਾਕ ਵੀ ਬੈਠੇ ਖਾਣ ਪੀਣ ਕੰਨੋਂ, ਤੇ ਆ ਦਿਨ ਤਿਉਹਾਰ ਤੇ ਰੱਖੜੀ ਲਈ ਇਹਦੀ ਸਿਸਟਰ ਆਈ ਸੀ, ਉਹਨੂੰ ਵੀ ਕੁਛ ਨਹੀਂ ਦਿੱਤਾ ਗਿਆ।
ਹੂੰ ਹਾਂ ਨਹੀਂ, ਹੁਣ ਉਹ ਖਾਲੀ ਹੱਥ ਜਾਊਗੀ।
ਤੇ ਫੇਰ ਯਾਰ ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ?
ਬਈ ਯਾਰ ਉਹ ਵੀ ਕਿਸੇ ਦੀ ਭੈਣ ਹੀ ਆ ਜਿਹਨੂੰ ਵੇਖਦਾ ਸੀ ਇਹ।
ਕੀ ਉਹ ਯਾਰ ਜਦੋਂ ਮੰਨੀ ਜਾਂਦਾ ਫਿਰ ਤੂੰ ਹਟਾ ਦਿੰਦਾ, ਜੇ ਤੈਨੂੰ ਲੱਗਦਾ ਵੀ ਇੰਨਾ ਹੀ ਰੌਂਗ ਵੇਂਦਾ ਸੀ। ਉਹ ਕਹਿੰਦਾ ਮੇਰੇ ਪਿੰਡ ਜਾ ਕੇ ਪੁੱਛ ਲਓ, ਤੇਰੇ ਪਿੰਡ ਦੇ ਸਰਪੰਚ ਨੂੰ ਵੀ ਪੁੱਛ ਲਿਆ ਸੀ।
ਯਾਰ ਬੰਦੇ ਦਾ ਪਤਾ ਹੁੰਦਾ ਯਾਰ ਪਿੰਡ ਜਾ ਕੇ ਵੀ ਪੁੱਛ ਲੈ
ਕੀ ਕੀ ਪਤਾ ਹੁੰਦਾ? ਤੇ ਫਿਰ ਸਰਪੰਚ ਕਹਿ ਦਿੰਦਾ ਸਾਨੂੰ ਇਹ ਗੱਲ ਵੀ ਹਾਂ ਇਹ ਬੰਦਾ ਸਹੀ ਹੈ, ਤੇਰੀ ਹਾਮੀ ਭਰੀ ਤੇਰੇ ਪਿੰਡ ਦੇ ਸਰਪੰਚ ਨੇ।
ਕੀ ਕਹਿੰਦਾ ਸਰਪੰਚ ਨਾਲ। ਸਰਪੰਚ ਨਾਲ ਮੇਰੀ ਬਣਦੀ ਨਹੀਂ, ਹੋਰ ਪਿੰਡ ਦੇ ਬੰਦੇ ਨੂੰ ਫੋਨ ਲਾ ਕੇ ਵੇਖ ਲਓ।
ਕਿਹਦੇ ਨਾਲ ਹੋਰ ਕਿਹਦੇ ਨਾਲ ਲਾਈਏ?
ਹਾਂ ਹਾਂ
ਲੈ ਲਾ, ਕਿਹਨੂੰ ਲਾਉਣਾ ਤੂੰ ਫੋਨ? ਨੰਬਰ ਹੈਗਾ? ਹੁਣ ਤੂੰ ਚੁੱਪ ਕਰ ਗਿਆ, ਲਾ ਕਿਹਨੂੰ ਲਾਏਗਾ? ਲਾ ਲਾ ਫਿਰ ਲੈ ਹੁਣੇ ਫੋਨ ਤੂੰ ਲਾ, ਸਰਪੰਚ ਤੋਂ ਬਿਨਾਂ ਵੀ ਫੋਨ ਲਾ ਜਿਹਨੂੰ ਲਾਉਣਾ ਲਾ। ਤੂੰ ਫਿਰ ਨੰਬਰ ਕਿਸੇ ਨੂੰ ਨਹੀਂ ਲਾਉਂਦਾ, ਫਿਰ ਆਪਦਾ ਮੂੰਹ ਖੋਲ ਕੇ ਦਿਖਾ ਦੇ ਤੂੰ ਰੁਮਾਲ, ਜੇ ਤੂੰ ਸਹੀ ਆ ਤਾਂ। ਉਹਨੇ ਨਹੀਂ ਬੰਨਿਆ ਵਿਚਾਰੇ ਨੇ ਮੂੰਹ ਆਪਦਾ।
ਤੇ ਬਈ ਕਿਉਂ ਵਿਖਾਈਏ ਯਾਰ, ਸਾਡੀ ਘਰ ਦੀ ਇੱਜ਼ਤ ਆ।
ਹਾਂ ਨਹੀਂ, ਇੱਜ਼ਤ ਤੇਰੀ ਕਾਹਦੀ ਆ? ਪਿੰਡ ਦਾ ਸਰਪੰਚ ਤੇਰੀ ਨਹੀਂ ਹਾਮੀ ਭਰਦਾ, ਤੇਰੇ ਘਰੇ ਕੋਈ ਮਿਸਤਰੀ ਕੰਮ ਨਹੀਂ ਕਰਦਾ, ਮਜ਼ਦੂਰ ਤੇਰੇ ਘਰੇ ਕੰਮ ਨਹੀਂ ਕਰਦਾ, ਇੱਜ਼ਤ ਕਾਹਦੀ ਆ? ਆ ਬੇਇੱਜ਼ਤੀ ਵਾਲੀ ਇੱਜ਼ਤ ਆ ਤੇਰੀ?
ਬੇਇੱਜ਼ਤੀ ਹੋਵੇ ਭਲਾਈ ਨਾ ਹੋਵੇ ਯਾਰ, ਮੈਂ ਤਾਂ ਇਹਨੂੰ ਬੰਦੇ ਨੂੰ ਕਿਹਾ ਸੀਗਾ, ਠੀਕ ਆ, ਇਹਦਾ ਬਈ ਬੰਦਾ ਹੈ ਨਹੀਂ ਸਹੀ ਯਾਰ, ਲੁੱਚਾ ਬੰਦਾ।
ਹਾਂ ਸਹੀ ਨਹੀਂ ਲੈ, ਤੁਸੀਂ ਦੱਸੋ ਇਹ ਬੰਦੇ ਨੇ। ਹਾਂ ਬਾਈ।
ਬਾਈ ਯਾਰ ਮੈਂ ਨਾ ਜਿੱਦੇ ਪਹਿਲੇ ਦਿਨ ਆਇਆ ਸੀ ਇਹਨਾਂ ਦੇ, ਉਹਦੇ ਨਾ ਇਹਨਾਂ ਦੇ ਗੁਆਂਢੀਆਂ ਨੇ ਇਹ ਗੱਲ ਕਹਿਤੀ, ਬਾਈ ਤੂੰ ਕਿੱਥੇ ਫਸ ਗਿਆ।
ਹੂੰ ਹੂੰ
ਮੈਂ ਕਿਹਾ ਹੋ ਸਕਦਾ ਇਹਨਾਂ ਦੀ ਗੁਆਂਢੀਆਂ ਨਾਲ ਨਾ ਬਣਦੀ ਹੋਵੇ, ਲੜੇ ਲੁੜੇ ਹੁੰਦੇ ਵੀ ਨਹੀਂ ਹੁੰਦੀ ਹੈ ਨਾ।
ਹਾਂ ਹਾਂ ਹੂੰ ਹੂੰ
ਮੈਂ ਕਿਹਾ ਚੱਲ ਕੋਈ ਨਹੀਂ। ਬਾਈ ਮੇਰੇ ਨਾਲ ਇਹ ਪੰਦਰਾਂ ਦਿਨ ਇੰਨਾ ਮਿੱਠਾ ਰਿਹਾ ਯਾਰ ਇਹ ਵੀ ਬਾਈ ਬਾਈ, ਮੈਂ ਵੀ ਬਾਈ ਕਹਿੰਦਾ ਸੀ, ਮੈਂ ਉਹ ਇਹਦੀ ਘਰ ਵਾਲੀ ਮੈਨੂੰ ਬਾਈ ਕਹਿੰਦੀ, ਮੈਂ ਭੈਣ ਕਹਿ ਕੇ ਬੁਲਾਉਂਦਾ ਸੀ।
ਹੂੰ ਹੂੰ
ਜੇ ਮੈਂ ਇਹੋ ਜਿਹਾ ਕੁਛ ਹੁੰਦਾ ਤਾਂ ਬਾਈ ਯਾਰ ਮੈਂ ਇਹੋ ਜਿਹਾ ਕਿਉਂ ਨਿਗਾਹ ਰੱਖੂੰਗਾ।
ਹਾਂ ਦੱਸ ਫਿਰ। ਉਹਦਾ ਕਹਿੰਦਾ ਮੈਂ ਭੈਣ ਤੋਂ ਬਿਨਾਂ ਨਹੀਂ ਬੋਲਿਆ।
ਭੈਣ ਤੋਂ ਬਿਨਾਂ ਨਹੀਂ ਬੋਲੇ ਤੇ ਕ- ਆਸ਼ਕੀ ਕਿਉਂ ਕਰਦਾ ਬਈ ਇਹ?
ਉਹ ਕਹਿੰਦਾ ਮੈਂ ਤਾਂ ਘੰਟਾ ਵੱਧ ਲਵਾ ਕੇ ਜਾਣਾ, ਵੀ ਚੱਲ ਕੋਈ ਗੱਲ ਨਹੀਂ, ਤੂੰ ਆਸ਼ਕੀ।
ਘੰਟਾ ਇਹ ਪਤਾ ਕਿਉਂ ਲਾਉਣਾ ਚਾਹੁੰਦਾ ਸੀ?
ਹੂੰ
ਘੰਟਾ ਹੋਰ ਪਾਸੇ ਲਾਉਣਾ ਚਾਹੁੰਦਾ ਸੀ ਇਹ।
ਬਾਈ ਇਹ ਤਾਂ ਗੱਲ ਹੀ ਨਹੀਂ ਸੀਗੀ, ਇਹ ਮੈਨੂੰ ਕਹਿੰਦੀ ਸੀ, ਮੈਂ ਤਾਂ ਹੀ ਲਾਉਂਦਾ ਸੀ, ਮੈਨੂੰ ਕੀ ਲੋੜ।
ਦੱਸ ਯਾਰ, ਇਹ ਇਹ ਗਲਤ ਗੱਲ ਆ। ਪਰ ਇੱਕ ਮਿੰਟ, ਪੈਂਤੀ ਸੌ ਰੁਪਏ ਨਾਲ ਕੀ ਬਣ ਜੂਗਾ ਤੇਰਾ?
ਨਾਲੇ ਬਈ ਪੈਂਤੀ ਸੌ ਪਿੱਛੇ ਤਾਂ ਬਹੁਤ ਕੁਝ ਹੋ ਜਾਂਦਾ, ਇੱਥੇ ਤਾਂ ਬਈ ਵੱਟ ਪਿੱਛੇ ਨਹੀਂ ਬੰਦਾ ਛੱਡਦੇ ਸੀ।
ਹੂੰ ਕਿੱਧਰ ਵੱਟ ਕਿੱਧਰ ਪੈਂਤੀ ਸੌ? ਪਹਿਲਾਂ ਤਾਂ ਇਹ ਬੰਦੇ ਦਾ ਵੈਸੇ ਮੈਨੂੰ ਦਿਮਾਗ ਤੋਂ ਵੀ ਪੈਦਾ ਲੱਗਦਾ ਜੀ।
ਬਾਈ ਯਾਰ ਹੁਣ ਪਤਾ ਚੱਕਰ ਕੀ ਆ, ਹੁਣ ਵੀਹ ਦਿਨ ਹੋ ਗਏ ਮੈਂ ਕੰਮ ਨਹੀਂ ਕੀਤਾ ਤੇ ਮਗਰ ਤੁਰਿਆ ਫਿਰਦਾ, ਘਰੇ ਨਾ ਤਾਂ ਆਟਾ ਨਾ ਰਾਸ਼ਨ ਆ, ਤੇ ਮੇਰੀ ਹੁਣ ਭੈਣ ਵੀ ਬਸ ਖਾਲੀ ਹੱਥ ਜਾਊਗੀ ਤੇ ਦੁੱਖ ਨਹੀਂ ਆਉਂਦਾ ਵੇਖ ਲਾ।
ਹੂੰ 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 ਦੱਸ ਯਾਰ, ਆਹ ਦੇਖ ਲੈ ਆਟਾ।
ਨਹੀਂ ਆ ਨਹੀਂ ਆਟਾ ਹੈ ਨਹੀਂ ਤਾਂ ਫਿਰ ਆਸ਼ਕੀ ਕਰਨੀ ਹੈ ਘਰੇ ਸਾਡੇ।
ਨਹੀਂ ਆਸ਼ਕੀ ਕਾਹਦੀ ਯਾਰ, ਉਹ ਆਪਦੇ ਦਰਦ ਦੱਸ ਰਿਹਾ ਵੀ ਘਰੇ ਆਟਾ ਨਹੀਂ, ਤੇ ਪਰ ਤੂੰ ਪੈਸੇ ਦੇ ਦਿੰਦਾ, ਤੇਰੀ ਹਾਮੀ ਭਰੀ ਕਿਸੇ ਬੰਦੇ ਨੇ ਯਾਰ।
ਯਾਰ ਆਟਾ ਹੈ ਨਹੀਂ, ਪੈਸੇ ਕਾਹਦੇ ਦੇਵਾਂ ਯਾਰ? ਆਟਾ ਕੀ ਯਾਰ, ਸਾਡੇ ਘਰੇ ਤਾਂ ਆਟਾ ਗੁੰਨਣ ਨੂੰ ਫਿਰਦਾ ਇਹ
ਲੈ ਤੁਸੀਂ ਬਲੇਮ ਵੇਖੋ, ਬੰਦਾ ਹਜੇ ਵੀ ਬਲੇਮ ਲਾਉਂਦਾ, ਤੈਨੂੰ ਹਜੇ ਮਾੜੀ ਮੋਟੀ ਸ਼ਰਮ। ਮੈਂ ਕਹਿੰਦਾ ਜਿਹੜੀ ਇਹਦੇ ਘਰੋਂ ਵਾਲੀ ਉਹ ਬੀਬੀ ਨੂੰ ਮਾੜੀ ਮੋਟੀ ਸ਼ਰਮ ਮੰਨ ਲੈਣੀ ਚਾਹੀਦੀ ਆ ਵੀ ਇਹ ਇਹੋ ਜਿਹਾ ਕੁਛ ਰਲ ਮਿਲ ਕੇ ਦੱਸੋ ਕਰਦੇ ਆ ਯਾਰ, ਇਹਦੇ ਘਰੇ ਵਿਚਾਰੇ ਦੇ ਆਟਾ ਨਹੀਂ, ਤੂੰ ਇਹਦੇ ਜਵਾਕਾਂ ਨੇ ਤਰਸ ਕਰ ਲੈ।
ਯਾਰ। ਮੈਂ ਮੈਨੂੰ ਤਰਸ ਕਿਉਂ ਆਊਗਾ? ਇਹਨੇ ਮੇਰੇ ਜਵਾਕਾਂ ਦਾ ਤਰਸ ਕੀਤਾ
ਹਾਂ, ਤੇ ਜਵਾਕਾਂ ਨੂੰ ਤੇਰੇ ਕੀ ਛੁਰੀ ਮਾਰਤੀ ਜਵਾਕਾਂ ਦੇ ਨੇ, ਇਹਨੇ ਕੀ ਕਰਤਾ ਤੇਰੇ ਜਵਾਕਾਂ ਦਾ?
ਜ਼ਰੂਰੀ ਜੇ ਬਾਈ ਯਾਰ ਕੁਛ ਵਾਕਾ ਹੋ ਜਾਂਦਾ ਸਾਡੇ ਘਰੇ ਫੇਰ ਇਹਨੇ ਬਹੁਤ ਕੁਛ ਕਰ ਦੇਣਾ ਸੀਗਾ,
ਕੀ ਕੀ ਵਾਕਾ ਹੋ ਜਾਂਦਾ? ਐਡਾ ਗਾਂ ਦੀ ਗਾਂ ਦੀ ਹੂਰ ਪਰੀ ਤਾਰੀ ਵੀ ਆ ਤੇਰੀ, ਅੰਬਰਾਂ ਤੋਂ ਵਾਕਾ ਕਰਨਾ, ਉਹਦਾ ਵਿਚਾਰਾ ਦਿਹਾੜੀ ਕਰਦਾ।
ਤੇ ਕਰੀ ਜਾਵੇ ਭਰਾਵਾ।
ਹਾਂ ਤੇ ਫੇਰ ਸੀਮੈਂਟ ਲੱਗਿਆ ਬਾਈ।
ਹਾਂ, ਸੀ ਸੀਮੈਂਟ ਚੱਕ ਕੇ ਲੈ ਗਿਆ ਸਾਡੇ ਘਰੋਂ।
ਕੁਛ ਨਹੀਂ ਲੈ ਕੇ ਬਈ, ਖਾਲੀ ਹੱਥੋਂ ਦੇ ਖਾਲੀ ਹੱਥ ਜਾਂਦਾ ਸੀ, ਕੀ ਦਿੱਤਾ ਇਹਨਾਂ ਨੇ?
ਲੈ ਦੱਸ ਤੂੰ ਤਾਂ। ਅੱਛਾ ਤੂੰ ਇਹ ਇਹ ਹੁੰਦਾ ਇਸ
ਸੀਮੈਂਟ ਮੈਂ ਕੱਲ੍ਹ ਚ ਪਾ
ਬਾਈ ਗੱਲ ਸੁਣ, ਮੇਰੀ ਘਰ ਵਾਲੀ ਇਹਨੂੰ ਚੋਪੜੀਆਂ ਰੋਟੀਆਂ ਖਵਾਉਣੀਆਂ, ਚੰਗਾ ਘਿਓ ਪਾ ਕੇ ਖਵਾਉਣਾ, ਲੱਸੀ ਦਿੰਦੀ ਸੀ ਇਹਨੂੰ, ਸਾਰਾ ਕੁਝ ਕਰਦੀ, ਤੇ ਇਹ ਇਹ ਬੰਦਾ ਹੋਰ ਕੁਛ ਕਰਨ ਨੂੰ ਫਿਰਦਾ।
ਹਾਂ ਹੂੰ ਕੀ ਕੀ ਕਰ ਨਹੀਂ ਤੇ ਇੱਕ ਮਿੰਟ, ਰੋਟੀ ਚੱਜ ਦੀ ਖਵਾਉਂਦੇ ਸੀ, ਧੰਦ ਤੁਹਾਡੇ ਘਰੇ ਪਿੱਟਦਾ ਸੀ, ਜੇ ਤੂੰ ਘਿਓ ਰੋਟੀ ਖਵਾਤੀ ਫੇਰ ਕੀ ਕਰਤਾ?
ਧੰਦ ਬਾਈ ਪੈਸੇ ਪੈਸੇ ਦਿੰਦੇ ਸੀ ਜੀ, ਪੈਸੇ
ਤੇ ਪੈਸੇ ਤਾਂ ਦਿੱਤੇ ਨਹੀਂ, ਪੈਸੇ ਮਾਰਾ ਤਾਂ ਉਹ ਵਿਚਾਰਾ ਚੀਕੀ ਜਾਂਦਾ।
ਪੈਸੇ ਦੇ ਦਾਂਗੇ ਦੇ ਦਾਂਗੇ, ਪਰ ਪਹਿਲਾਂ ਪਹਿਲਾਂ ਗੱਲ ਵੀ ਨਾ ਭਰਾਵਾ ਮੇਰੀ ਗੱਲ ਸੁਣ।
ਚੱਲ ਇੰਨੀ ਗੱਲ ਤਾਂ ਇੱਕ ਮਿੰਟ, ਇੰਨੀ ਗੱਲ ਤਾਂ ਇਹ ਬੰਦਾ ਮੰਨਿਆ ਵੀ ਪੈਸੇ ਉਹਦੇ ਦੇਣੇ ਆ, ਪਹਿਲਾਂ ਇਹ ਬੰਦਾ ਕਹਿੰਦਾ ਸੀ ਪੈਸੇ ਦੇਣੇ ਹੀ ਕੁਛ ਨਹੀਂ।
ਹਾਂ,
ਹਾਂ, ਮੈਨੂੰ ਕਹਿੰਦਾ ਬਈ, ਇਹ ਕਹਿੰਦਾ ਲੱਸੀ ਪਈ ਘਿਓ ਖਵਾਇਆ, ਇਹ ਸਾਰਿਆਂ ਨੂੰ ਖਵਾਉਂਦਾ ਸੀਗਾ, ਠੀਕ ਆ।
ਹੂੰ ਹੂੰ ਹੂੰ
ਮੈਥੋਂ ਕਾਹਤੋਂ ਡੇਢ ਘੰਟਾ ਵੱਧ ਲਵਾਉਂਦਾ ਸੀ, ਉਹਨਾਂ ਨੇ ਕਾਹਤੋਂ ਨਹੀਂ ਲਾਇਆ?
ਹਾਂ ਕੰਮ ਕੰਮ ਵੀ ਤਾਂ ਦੇਖਣਾ ਤੂੰ।
ਡੇਢ ਘੰਟੇ ਜਦੋਂ ਮੈਂ ਤੈਨੂੰ ਕਹਿੰਦਾ ਸੀ ਤੇ ਤੂੰ ਕਿਉਂ ਲਾਉਂਦਾ ਸੀ ਬਈ ਫਿਰ?
ਹੂੰ ਯਾਰ ਇੱਕ ਇਨਸਾਨੀਅਤ ਤੌਰ ਤੇ ਵੀ ਬੰਦਾ ਕੰਮ ਕਰ
ਫਿਰ ਮੈਂ ਤਾਂ ਤੇਰੇ ਮੂੰਹ ਨੂੰ ਲਾਉਂਦਾ ਸੀ
ਇਨਸਾਨੀਅਤ ਨਹੀਂ ਵੀਰੇ, ਇਨਸਾਨੀਅਤ ਨਹੀਂ, ਹਵਾਨੀਅਤ।
ਦਿੰਦਾ ਯਾਰ। ਤੂੰ ਪੈਂਤ ਅੱਛਾ ਫੇਰ ਤੇਰੀ ਹਾਮੀ ਨਹੀਂ ਭਰੀ। ਤੁਸੀਂ ਤੁਸੀਂ ਇਹ ਦੇਖੋ ਵੀ ਤੇਰੀ ਉਹਨੇ ਹਾਮੀ ਭਰੀ ਤੇਰੇ ਪਿੰਡ ਦੇ ਬੰਦੇ ਨੇ ਵੀ ਵੀ ਹਾਂ ਵੀ ਭਾਈ, ਉਹ ਕਹਿੰਦਾ ਇਦੋਂ ਪਹਿਲਾਂ ਵੀ ਇਹਦੇ ਚਾਲੀ ਰੌਲੇ ਪੈ ਗਏ। ਤੂੰ ਪਿੰਡ ਦੇ ਸ਼ਹਿਰ 'ਚ ਕਿਸੇ ਦੇ ਪੈਸੇ ਦੇਣੇ, ਕਿਸੇ ਦੁਕਾਨ ਵਾਲੇ ਦੇ ਪੈਸੇ ਦੇਣੇ, ਹਰੇਕ ਨਾਲ ਤੇਰਾ ਰੌਲਾ ਪੈਂਦਾ ਆ।
ਚਾਲੀ ਰੌਲੇ ਕਾ ਦਿਖਾ ਮੈਨੂੰ ਕਿਹੜਾ ਪੈਸਾ ਦੇਣਾ
ਚੰਗੇ ਤੂੰ ਲੀੜੇ ਲੂੜੇ ਆਇਆ ਪਾਇਆ, ਚੰਗੇ ਬੂਟ ਆਹ ਕੀਤੇ ਆ, ਟੈਟੂ ਛਪਾਇਆ, ਇਹ ਨਾਲ ਹੀ ਤੇਰੇ ਕੋਲੇ ਪੈਸੇ ਆ ਗਏ, ਤੇ ਇਹਦੇ ਗਰੀਬ ਮਜ਼ਦੂਰ ਬੰਦੇ ਦੇ ਤੂੰ ਪੈਂਤੀ ਸੌ ਰੁਪਈਆ ਨਹੀਂ ਦਿੰਦਾ।
ਕੱਪੜੇ ਦਾ ਬਾਈ ਮੈਂ ਲੀੜ ਹਾਂ ਬਾਈ, ਇਹ ਤੋਂ ਤਾਂ ਮੈਂ ਦਸ ਹਜ਼ਾਰ ਰੁਪਏ ਲੈਣਾ ਇੱਕ ਹਿਸਾਬ ਦਾ, ਜਿਹੜਾ ਇਹ ਅੱਖਾਂ ਪਾੜ ਪਾੜ ਕੇ ਵੇਂਦਾ ਸੀ ਨਾ।
ਕਾਹਦਾ ਲੈਣਾ ਦਸ ਹਜ਼ਾਰ? ਲੈ ਮੈਨੂੰ ਤਾਂ ਇਹ ਤੁਸੀਂ ਆਹ ਦੇਖੋ ਯਾਰ ਵੀ ਇਹ ਬੰਦੇ ਦੀ ਸ਼ਕਲ ਲੱਗਦੀ ਇਦਾਂ ਦਾ, ਇਹ ਇਹ ਕੰਮ ਕਰਦਾ। ਉਹ ਕਹਿੰਦਾ ਮੈਂ ਆਪਦੀ ਮਜ਼ਦੂਰ ਦਿਹਾੜੀ ਕਰਦਾ।
ਨਹੀਂ ਸ਼ਕਲ ਨੂੰ ਸ਼ਕਲ ਨੂੰ ਕੀ ਹੈ, ਦਾ ਹੈ ਦਾ ਬੰਦਾ ਹੀ ਤੇ ਨਹੀਂ ਸ਼ਕਲ ਨੂੰ ਕੀ ਸ਼ਕਲ, ਸ਼ਕਲ ਤਾਂ ਮੇਰੀ ਵੀ ਸ਼ਰੀਫ ਆ।
ਹਾਂ ਤੇ ਇਹ ਤਾਂ ਬੰਦਾ ਤੂੰ ਬੰਦਿਆਂ ਵਾਲੀ ਜਾਤ ਵਾਲੀ ਕੋਈ ਗੱਲ ਵੀ ਉਹਦੇ ਨਾਲ ਕਰਨਾ, ਤੂੰ ਉਹਦੇ ਪੈਸੇ ਦੇ ਕੇ ਕੰਮ ਨਿਬੇੜ।
ਮੈਂ ਤਾਂ ਬਈ ਇੱਕ ਰੁਪਈਆ ਨਹੀਂ ਦਿੰਦਾ, ਮੈਂ ਤਾਂ
ਨਹੀਂ ਹੁਣ ਤੈਨੂੰ ਲੱਗਦਾ ਵੀ ਤੇਰੀ ਬੇਇੱਜ਼ਤੀ ਨਾ ਹੋਊਗੀ ਤੇਰੀ? ਚੱਲ ਤੂੰ ਆਪਦੇ ਘਰ ਵਾਲੀ ਨਾਲ ਗੱਲ ਕਰਾਂ, ਮੈਂ ਪੁੱਛ ਲੈਣ ਨੂੰ ਭੈਣ ਜੀ ਵੀ ਦੱਸੋ ਇਹਦੇ ਪੈਸੇ ਦੇਣੇ ਆ ਤੁਸੀਂ ਕਿ ਇਹ ਸੱਚੀ ਮੁੱਚੀ ਇਹੋ ਜਿਹਾ ਸੀ?
ਮੇਰੀ ਬੇਇੱਜ਼ਤੀ ਕਾਹਦੇ ਨਾਲ ਹੋ ਜੂ? ਘਰ ਵਾਲੀ ਨਾਲ ਕਿਉਂ ਗੱਲ ਕਰਾਵਾਂ?
ਦੇਖੋ ਦੇਖੋ ਤੁਸੀਂ ਹਰ ਗੱਲ ਤੋਂ ਬੰਦਾ ਇਹ ਭੱਜ ਰਿਹਾ, ਹਰ ਗੱਲ ਤੋਂ ਖਹਿੜਾ ਛੁਡਵਾ ਰਿਹਾ। ਬਾਈ ਦੱਸ ਕੀ ਕਾਰਵਾਈ ਤੂੰ ਚਾਹਣਾ?
ਬਈ। ਮੈਂ ਤਾਂ ਚਾਹੁੰਦਾ ਜਾਂ ਤਾਂ ਮੈਨੂੰ ਪੈਸੇ ਦੇਵੇ ਇਹ, ਤੇ ਨਹੀਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਹੂੰ
ਬਣਦੀ ਕੀ ਕਾਰਵਾਈ ਹੋਣੀ ਚਾਹੀਦੀ?
ਹਾਂ,
ਕੀ ਕਾਰਵਾਈ ਹੋਈ ਚਾਹੀਦੀ?
ਹੂੰ
ਕਾਰਵਾਈ ਜਦੋਂ ਮੇਰੀ
ਤੇਰੇ ਵਰਗੇ ਨੇ ਲੱਤਾਂ ਵੜਦੇ ਬੰਦਾ,
ਹੂੰ ਹੂੰ
ਮਿਹਨਤ ਮੁੱਕਰਦਾ ਤੂੰ, ਲੱਤਾਂ ਉਦੋਂ ਤਾਂ ਵੱਢੀਆਂ ਨਹੀਂ ਗਈਆਂ ਜਦੋਂ ਮੈਂ ਪਹਿਲੇ ਦਿਨ ਆ ਕੇ ਬੈਠਾ ਸੀ, ਦੋ ਦਿਨ ਹੋ ਗਏ।
ਮਿਹਨਤ ਮੁੱਕਰਿਆ ਤੂੰ ਭਰਾਵਾ। ਇਨਸਾਨੀਅਤ ਹੈ ਨਹੀਂ, ਹਮਾ ਕੀ ਕਹਿੰਦੇ ਹੁੰਦੇ ਉਹਨੂੰ,
ਹੂੰ ਤੇਰੇ ਚ ਇਨਸਾਨੀਅਤ ਹੈਗੀ ਆ?
ਹਾਂ ਹਵਾਨੀਅਤ ਹੈ ਇਹਦੇ ਚ, ਹਮਾਨੀਅਤ ਭੈਣ ਚ ਪਾਮ ਦਾ ਭਰਿਆ ਹੋਇਆ ਇਹ।
ਹੈ ਤੂੰ ਤੂੰ ਸ਼ੈਤਾਨਾਂ ਵਾਲੇ ਕੰਮ ਨਹੀਂ, ਹਵਾਨੀਅਤ ਕਾਦੀ? ਹਾਂ ਦੇਖੋ ਦੇਖੋ ਇੱਕ ਮਿੰਟ ਇੱਕ ਮਿੰਟ, ਇਹ ਇਹ ਬੰਦਾ ਆਪਣੇ ਕੋਲੇ ਕਦੋਂ ਦਾ ਖੜਾ, ਤੁਸੀਂ ਦੇਖੀ ਜਾਇਓ।
ਯਾਰ ਇਹਨੂੰ ਕਹੇ
ਇਹ ਬੰਦੇ ਦੇ ਮੂੰਹੋਂ ਮੈਂ ਅਪਸ਼ਬਦ ਨਹੀਂ, ਹਜੇ ਵੀ ਵਿਚਾਰਾ ਚੁੱਪ ਕੀਤਾ ਖੜਾ, ਇੰਨਾ ਸ਼ਰੀਫ ਆ। ਤੂੰ ਇਸੇ ਵੀਡੀਓ 'ਚ ਤੂੰ ਪੈਂਤੀ ਗਾਲਾਂ ਕੱਢਤੀਆਂ।
ਬਾਈ ਮੇਰੀ ਗੱਲ ਸੁਣ, ਪੈਂਤੀ ਸੌ ਦੇਣਾ ਇਹਦਾ, ਦਸ ਹਜ਼ਾਰ ਰੁਪਇਆ ਦੇ ਦੇ ਤੇ
ਹੂੰ ਹੂੰ ਨਹੀਂ ਦਾਸ ਤੈਨੂੰ ਕਾਹਦਾ ਦੇ ਦੇ, ਕਾਹਦਾ ਲੈਣਾ?
ਬਦਲੈਣਾ ਹੀ ਹੈ ਤੂੰ ਜਿਹੜਾ ਇਹ ਵੇਖਦਾ ਸੀ।
ਅੱਛਾ ਵੇਖਦਾ ਸੀ ਤੂੰ ਆਪਦੇ। ਨਹੀਂ ਹੁਣ ਘਰ ਵਾਲੀ ਨੂੰ ਜੇ ਤੇ ਉੱਥੇ ਕੋਈ ਲੰਘਦਾ ਫਿਰ ਉਹਨੂੰ ਕੋਈ ਊਂ ਕਿਤੇ ਕੋਠਾ ਖੋਲ ਕੇ ਦੇ ਦੇ ਖਾਤੋਂ।
ਕਿ ਪੱਤਰਕਾਰ ਆਪਦੇ ਹਿਸਾਬ ਨਾਲ ਬੋਲ,
ਹਿਸਾਬ ਨਾਲ ਗੱਲ ਫਿਰ ਤੂੰ ਇਹਦੇ ਪੈਸੇ ਦੇ ਗਰੀਬ ਬੰਦੇ ਦੇ ਤੂੰ ਤੇ ਕਿਉਂ ਨਹੀਂ ਦੇਣੇ ਇਹਦੇ ਪੈਸੇ ਤੂੰ?
ਕਿਉਂ ਦੇਵਾਂ
ਕਮਾਲ ਦੀ ਗੱਲ ਆ, ਤੁਸੀਂ ਵੇਖੋ ਯਾਰ ਜ਼ਮਾਨਾ ਕਹੇ ਜਾ ਕੇ। ਹੁਣ ਤੁਸੀਂ ਵੇਖੋ ਇਹਦੀ ਹਾਮੀ ਕਿਸੇ ਬੰਦੇ ਨੇ ਨਹੀਂ ਭਰੀ। ਇਹ ਵੀਰ ਕਹਿੰਦਾ ਮੈਂ ਆਹ ਕਰਾ ਦਿਓ। ਅਸਲ ਦੇ ਵਿੱਚ ਮੈਂ ਕਹਿੰਦਾ ਚਾਹੇ ਪ੍ਰਸ਼ਾਸਨ ਆ ਚਾਹੇ ਪੰਚਾਇਤ ਆ, ਚਲੋ ਪੰਚਾਇਤ ਨੇ ਤਾਂ ਗੱਲ ਨਿਬੇੜਤੀ ਵੀ ਇਹ ਬੰਦੇ ਦੀ ਘਾਟ ਆ, ਇਹ ਬੰਦੇ ਦੀ ਖਾਮੀ ਆ, ਸਾਰਾ ਕੁਝ ਇਸ ਬੰਦੇ ਦਾ ਕੀਤਾ ਕਰਾਇਆ, ਠੀਕ ਆ। ਹੁਣ ਇਹ ਬਾਈ ਕਹਿੰਦਾ ਦਸ ਹਜ਼ਾਰ ਮੈਂ ਲੈਣਾ,
ਦਸ ਹਜ਼ਾਰ ਕਾਹਦਾ ਲੈਣਾ ਬਈ ਇਹਨੇ?
ਦੱਸ। ਉਹ ਤਾਂ ਕਹਿੰਦਾ ਯਾਰ ਐ ਨਹੀਂ ਵੇਖ ਇਨਸਾਨੀਅਤ ਤੈਨੂੰ ਨਹੀਂ ਲੱਗਦਾ ਵੀ ਇੱਕ ਮਿੰਟ ਦਿਨ ਤਿਉਹਾਰ ਚੱਲ ਰਿਹਾ, ਉਹ ਮਜ਼ਦੂਰ ਬੰਦਾ ਗਰੀਬ ਬੰਦਾ ਦਿਹਾੜੀ ਕਰਦਾ ਹਨਾ, ਉਹਨੇ ਉਹੀ ਕਮਾਉਣਾ ਉਹੀ ਖਾਣਾ ਤੇ ਤੇਰੇ ਪੈਂਤੀ ਸੌ ਨਾਲ ਜਾਨ ਨਿਕਲ ਜਾਣੀ ਸੀ ਜਦੋਂ ਉਹ ਆਪਦੀ ਇੱਕ ਮਿਹਨਤ ਮੰਗਦਾ, ਇਹ ਨਹੀਂ ਵੀ ਫਾਲਤੂ ਮੰਗਦਾ।
ਯਾਰ, ਉਹੀ ਗੱਲਾਂ ਫਿਰ ਬਈ। ਪੈਂਤੀ ਸੌ ਦੀ ਪੈਂਤੀ ਸੌ ਦੀ ਗੱਲ ਨਹੀਂ, ਮਿਸਤਰੀ ਨੂੰ ਪੈਸੇ ਦਿੱਤੇ, ਹੋਰ ਦਿਹਾੜੀਆਂ ਨੂੰ ਪੈਸੇ ਦਿੱਤੇ ਮੈਂ, ਠੀਕ ਹੈ।
ਹੂੰ ਇਹਦੇ ਵਾਰੀ ਕੀ ਹੋ ਗਿਆ?
ਇਹਦੇ ਵਾਰੀ ਬਈ ਇੱਕ ਘੰਟਾ ਪਹਿਲਾਂ ਲ- ਲਾ ਕੇ ਜਾਂਦਾ ਜਿਹੜਾ, ਮੈਂ ਇਹਨੂੰ ਭਰਾ ਵਾਂਗੂ ਤੌਰ ਤੇ ਰੱਖਦਾ ਸੀ ਆਪਦੇ ਘਰੇ ਵੀ ਚੱਲ ਘੰਟਾ ਵੱਧ ਲਾ ਦੇ ਯਾਰ, ਕੋਈ ਚੱਕਰ ਨਹੀਂ, ਮੈਂ ਪੈਸੇ ਦੇ ਦੂੰਗਾ।
ਹੂੰ ਤੇ ਫਿਰ ਤੈਨੂੰ ਤਾਂ ਬਣਦਾ ਸੀ ਵੀ ਇਹਦਾ ਉਹ ਹੱਕ ਵੀ ਦੇਣਾ, ਤੈਨੂੰ ਵੱਖਰੇ ਵੀ ਵਿਚਾਰੇ ਨੂੰ ਪੈਸੇ ਦੇਣੇ ਚਾਹੀਦੇ ਸੀ।
ਸ਼ਰਮ ਬਈ ਯਾਰ, ਸ਼ਰਮ ਕਾਹਦੀ, ਜਦੋਂ ਇਹ ਨੀ ਸ਼ਰਮ ਮੰਨੀ ਮੈਂ ਕਿ ਮੰਨਾਂ।
ਮੰਨੀ ਨਹੀਂ ਕਦੇ ਹਨਾ। ਕਿਉਂ ਉਹਨੇ ਕੀ ਕਰਤਾ?
ਬਸ ਤੈਨੂੰ ਪਤਾ ਹੀ ਹੈ ਯਾਰ, ਜੇ ਕਿਸੇ ਦੀ ਤੀਵੀਂ ਵੱਲ ਵੇਖੂ ਬੰਦਾ ਤੇ ਬੰਦਾ ਚੁੱਪ ਥੋੜੀ ਬਹਿ ਜਾਊਗਾ।
ਹੂੰ ਹੂੰ ਤੇ ਫਿਰ ਉਦੋਂ ਦਾ ਇਹਦਾ ਗਲ ਮਰੋੜ ਦਿੰਦਾ ਖਾ ਜਿੱਦਾਂ ਦਾ ਝਾਕਦਾ ਸੀ।
ਬਈ ਦਿਹਾੜੀ ਨਹੀਂ ਮਿਲਦੇ ਮੈਨੂੰ, ਮੈਨੂੰ ਐ ਸੀ ਚੱਲ ਇਹਨੂੰ ਕੰਮ ਕਰ ਲੈਂਦੇ।
ਹੂੰ ਤੁਸੀਂ ਤੁਸੀਂ ਵੇਖੋ ਇਹ ਬੰਦੇ ਦੀ ਕਿਸੇ ਗੱਲ 'ਚ ਕੋਈ ਸੱਚ ਨਹੀਂ ਆ ਰਿਹਾ, ਕਿਸੇ ਬੰਦੇ 'ਚ ਇਹਦੀ ਕੋਈ ਹਾਮੀ ਨਹੀਂ ਪਾ ਰਿਹਾ, ਕੋਈ ਇਹਦੇ ਨਾਲ ਗੱਲਬਾਤ ਨਹੀਂ ਕੋਈ ਕਰ ਰਿਹਾ, ਠੀਕ ਆ। ਪਹਿਲਾਂ ਵੀ ਰੌਲਾ ਪਿਆ ਬਾਈ ਤੇਰਾ ਕਦੇ?
ਨਾ, ਕਦੇ ਵੀ ਨਹੀਂ, ਜਿਹਨੂੰ ਮਰਜ਼ੀ ਪੁੱਛੋ, ਇਹਨਾਂ ਦੇ ਪਿੰਡ ਹੀ ਪੁੱਛ ਲਓ।
ਹੂੰ
ਸਰਪੰਚ ਦੇ ਘਰ ਪੰਦਰਾਂ ਸੋਲਾਂ ਘਰਾਂ ਦੇ ਕੰਮ ਕਰਕੇ ਗਿਆ ਮੈਂ, ਇਹਨਾਂ ਦੇ ਪਿੰਡ ਪੁੱਛ ਕੇ।
ਕਦੇ ਨਹੀਂ ਰੌਲਾ ਪਿਆ।
ਜਿਹੜੀ ਇਹ ਗੱਲ ਕਰਦਾ ਨਾ ਮੈਂ ਤੇਰੀ ਦਿਹਾੜੀਆਂ ਦੀ, ਮੈਂ ਉਹਨਾਂ ਦੇ ਪੈਸੇ ਦਿੱਤੇ ਆ, ਉਹ ਅਗਲਿਆਂ ਨੂੰ ਪਤਾ ਸੀ, ਉਹ ਪਹਿਲਾਂ ਲੈ ਗਏ। ਉਹ ਮੈਂ ਮੈਂ ਇਹਨੂੰ ਆਇਆ ਸੀ, ਮੈਂ ਕਿਹਾ ਚੱਲ ਆਪਣਾ ਕਿਹੜਾ ਕਿਸੇ ਨਾਲ ਰੌਲਾ ਪਿਆ, ਇਕੱਠੇ ਲੈ ਲੂੰਗਾ, ਕੰਮ ਆ ਜਾਣਗੇ।
ਹੂੰ ਤੂੰ ਨਹੀਂ ਮੰਗੇ ਕਦੇ? ਹਾਂ ਵੀ ਥੋੜੇ ਬਹੁਤੇ ਤੂੰ ਲੈ ਗਿਆ, ਪੈਂਤੀ ਸੌ ਰਹਿ ਗਿਆ ਤੇ ਫਿਰ ਦੇ ਦੇ ਯਾਰ, ਪੈਂਤੀ ਸੌ ਰੁਪਏ ਦੀ ਕਿੱਡੀ ਕੁ ਗੱਲ ਆ।
ਹਾਂ, ਪੈਂਤੀ ਸੌ ਰਹਿ ਗਿਆ।
ਪੈਂਤੀ ਸੌ ਬਈ ਇਹ ਤਾਂ ਉਹਨੇ ਦਾ ਸਮਾਨ ਹੀ ਲੈ ਗਿਆ ਸਾਡੇ ਘਰੋਂ ਚੱਕ ਕੇ, ਸਰੀਏ ਲੈ ਗਿਆ, ਸੀਮੈਂਟ ਲੈ ਗਿਆ, ਝੋਲੇ 'ਚ ਪਾ ਪਾ ਕੇ ਲੈ ਕੇ ਜਾਂਦਾ ਰਿਹਾ ਸਮਾਨ ਇਹ।
ਕੀ ਲੈ ਗਿਆ? ਹੂੰ ਕਿਉਂ ਬਾਈ?
ਬਈ ਇਹ ਝੋਲਾ ਮੇਰੇ ਮੋਢੇ ਤੇ ਟੰਗਦਾ ਸੀਗਾ, ਮੈਂ ਜਾਂਦਾ ਤਾਂ ਖਾਲੀ ਹੱਥ ਸੀਗਾ।
ਹੂੰ ਹੂੰ
ਝੋਲਾ ਕਿੱਥੇ ਸੀਗਾ ਦੱਸ ਦੇ, ਉਹਨੂੰ ਪੁੱਛ ਲੈ।
ਦੱਸੋ ਫਿਰ ਇਹਦਾ।
ਝੋਲਾ ਬਈ ਇਹ ਆਪਦੇ ਤਰੀਕੇ ਨਾਲ ਬਾਹਰ ਬੂਰ ਰੱਖ ਦਿੰਦਾ ਸੀ ਪਹਿਲਾਂ ਹੀ।
ਬਾਹਰ ਨੂੰ ਦੱਸ, ਇਹ ਪਾਕਿਸਤਾਨ ਤੋਂ ਆਇਆ ਲਦੇਨ ਆ, ਇਹ ਵੀ ਬਾਹਰ ਰੱਖ ਦਿੰਦਾ ਸੀ ਯਾਰ, ਤੂੰ ਉਹੀ ਬਿਨਾਂ ਗੱਲ ਤੋਂ ਹੀ ਕਰੀ ਜਾਂਦਾ।
ਲਦੇਣ ਹੀ ਆ ਬਈ ਇਹ, ਲਦੇਣ ਹੀ ਆ ਬਈ। ਸਾਡੇ ਘਰੇ ਪਟਾਕੇ ਉਹ ਕੀ ਕਹਿੰਦੇ ਹੁੰਦੇ ਬੰਬ ਚਲਾਉਣ ਨੂੰ ਫਿਰਦਾ ਸੀ। ਸਾਡੇ ਪਿੰਡੋਂ ਤਾਂ ਇਹ ਵੜਿਆ।
ਫਿਰ ਉਦੋਂ ਕਿੱਥੇ ਗਿਆ ਸੀ ਜਦੋਂ ਤੂੰ ਇਹਨੂੰ ਦੇਖ ਹੀ ਲਿਆ ਸੀ ਵੀ ਇਦਾਂ ਦਾ ਇਹ?
ਤੇ ਬਈ ਯਾਰ ਮੈਨੂੰ ਮੇਰੀ ਘਰ ਵਾਲੀ ਨੇ ਪਹਿਲੇ ਦਿਨ ਹੀ ਦੱਸਤਾ ਸੀ ਇਹ ਬੰਦਾ ਸਹੀ ਨਹੀਂ ਹੈਗਾ, ਦੂਜੀ ਦਿਹਾੜੀ ਫਿਰ
ਫਿਰ ਜਾਣੀ ਤੇਰੀ ਤੇਰੀ ਜਮਾਂ ਹੀ ਗੈਰਤ ਮਰੀ ਵੀ ਸੀ, ਤੇਰੀ ਅਣਖ ਉਣਖ ਹੈ ਨਹੀਂ ਸੀ, ਤੂੰ ਜਮਾਂ ਮੈਂ ਕਹਿੰਦਾ ਵੀ ਤੇਰਾ ਜਮਾਂ ਭੱਠਾ ਬੈਠਾ ਵੀ ਸੀ, ਤੈਨੂੰ ਪਹਿਲੇ ਦਿਨ ਤੋਂ ਹੀ ਨਹੀਂ ਪਤਾ ਲੱਗਿਆ ਫਿਰ।
ਮੈਂ ਜਾਣ ਕੇ ਨਹੀਂ ਬੋਲਿਆ ਬਈ।
ਕਿਉਂ ਵੀ ਪੈਸੇ ਨਹੀਂ ਆਪਾਂ ਦੇਣੇ, ਐਂਡ ਤੇ ਰੌਲਾ ਪਾਵਾਂਗੇ?
ਨਹੀਂ ਪੈਸੇ ਮੈਂ ਲੈਣੇ ਆ ਇਹ ਤੋਂ,
ਕਿਉਂਕਿ ਤੇਰਾ ਕੰਮ ਤਾਂ ਇਹੀ ਬਣਾਇਆ ਵਾ, ਜਿਵੇਂ ਤੁਹਾਡੇ ਪਿੰਡ ਦੀ ਪੰਚਾਇਤ ਨੇ ਦੱਸਤਾ ਵੀ ਇਹ ਬੰਦਾ ਹਰ ਵਾਰੀ ਉਹ ਕਹਿੰਦਾ ਜਨਾਨੀ ਨੂੰ ਮੂਹਰੇ ਕਰ ਦਿੰਦਾ, ਜਨਾਨੀ ਨੂੰ ਮੂਹਰੇ ਲੈ ਆਉਂਦਾ ਇਹ।
ਮੈਂ ਤਾਂ ਲੈਣੇ ਆ ਪੈਸੇ ਦਸ ਹਜ਼ਾਰ
ਤੁਸੀਂ ਦੇਖੋ ਇਹ ਮਾਮਲਾ, ਪਰ ਮੈਂ ਕਹਿੰਦਾ ਇਹਨੂੰ ਸਪੋਰਟ ਕਰਿਓ ਬਾਈ ਨੂੰ, ਠੀਕ ਆ ਬਾਈ? ਪੈਸੇ ਚਾਹੀਦੇ ਨੇ ਆਪਾਂ ਨੂੰ, ਚਲੋ ਕੋਈ ਨਹੀਂ, ਪਰ ਮੈਂ ਇਹ ਗੱਲ ਕਹਿੰਦਾ ਵੀ ਇਹਨੇ ਇਹ ਬਹੁਤ ਗਲਤ ਕੰਮ ਕੀਤਾ।
ਹੂੰ।
ਤੁਹਾਡੇ ਸਾਹਮਣੇ ਇਹ ਮਾਮਲਾ ਲਿਆਂਦਾ, ਪਰ ਵੇਖੋ ਇਸ ਬੰਦੇ ਦੇ ਨਾਲ ਬਈ ਧੱਕਾ ਹੋਇਆ, ਇਸ ਬੰਦੇ ਨਾਲ ਤੂੰ ਧੱਕਾ ਕੀਤਾ, ਠੀਕ ਆ। ਤੇਰੀ ਇਸ ਗੱਲ 'ਚ ਬੇਇੱਜ਼ਤੀ ਵੀ ਹੋਣੀ ਹੈ, ਵੀਡੀਓ ਵੀ ਚੱਲਣੀ ਆ, ਠੀਕ ਆ, ਤੇਰਾ ਜਲੂਸ ਪੂਰਾ ਨਿਕਲੂਗਾ।
ਬਈ। ਜਲੂਸ ਕੱਢੋ, ਵੀਡੀਓ ਪਾਓ, ਕੁਛ ਮਰਜ਼ੀ ਕਰੋ, ਨਾ ਪੈਸੇ ਮੈਂ ਅੱਜ ਦੇਵਾਂ ਨਾ ਮੈਂ ਦੇਵਾਂ ਕੱਲ੍ਹ, ਮੈਨੂੰ ਇਨਸਾਫ ਚਾਹੀਦਾ।
ਹੂੰ ਹੂੰ ਹੂੰ
ਮੈਂ ਤੇ ਪੁਲਿਸ ਕਾਰਵਾਈ ਕਰਾਊਂਗਾ ਹੁਣ, ਠੀਕ ਹੈ।
ਹੂੰ
ਪਰਚਾ ਪਾਊਂਗਾ ਵੀ ਇਹ ਸਾਡੇ ਘਰੇ ਆ ਕੇ ਗਲਤ ਹਰਕਤਾਂ ਕਰਦਾ ਸੀ, ਠੀਕ ਹੈ, ਸਾਡੇ ਘਰੋਂ ਸਮਾਨ ਚੋਰੀ ਕਰਦਾ ਸੀ ਤੇ ਮੇਰਾ ਕੁਛ ਨਹੀਂ ਵਿਗਾੜ ਸਕਦੇ ਤੁਸੀਂ।
ਹੂੰ ਹੂੰ ਪ੍ਰੂਫ ਹੈਗਾ ਤੇਰੇ ਕੋਲੇ?
ਪ੍ਰੂਫ ਹੋਵੇ ਨਾ ਹੋਵੇ, ਮੈਂ ਵੇਖ ਲੂੰਗਾ, ਕੋਈ ਨੀ, ਤੈਨੂੰ ਵੇਖੂੰਗਾ ਕੋਈ ਨਾ ਹਿਸਾਬ ਲਾ ਲਊ।
ਕੀ ਵੇਖ ਗਲਤਾ ਕਰਕੇ ਜਾ ਪੂਰੀ ਹੁਣ। ਕੀ ਕਹਿਣਾ ਬਾਈ?
ਬਈ ਇਹ ਕਹਿੰਦਾ ਨਾ ਵੀ ਮੇਰੇ ਪਿੰਡ ਵੜ ਕੇ ਦਿਖਾਵੇ ਆ। ਪੰਦਰਾਂ ਹਫ਼ਤੇ, ਅਗਲੇ ਹਫ਼ਤੇ ਕੰਮ ਸਟਾਰਟ ਹੋ ਰਿਹਾ ਜਿਨ੍ਹਾਂ ਦੇ ਪਹਿਲਾਂ ਕੰਮ ਕਰਦੇ ਸੀਗੇ ਕੋਠੀ ਦਾ, ਉੱਥੇ ਜਾਊਂਗਾ, ਇਹਨੂੰ ਕਹਾ ਜੀ ਚੈੱਕ ਕਰ ਲੈ ਜੋ ਬੰਦੇ ਨੇ ਦੁਬਾਰੇ ਸੱਦਿਆ, ਮੈਂ ਜਿੱਦਾਂ ਦਾ ਸਹੀ ਆ ਤਾਂ ਹੀ ਸੱਦਿਆ।
ਹੂੰ ਹੂੰ ਚੱਲ ਕੋਈ ਨਹੀਂ, ਬਾਈ ਦੇ ਨਾਲ ਧੱਕਾ ਹੋਇਆ, ਇਹਦੇ ਪੈਸੇ ਮੁੱਕਰਿਆ, ਪਰ ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮਾਮਲਾ ਕੱਲ ਹੀ ਵੇਖਿਆ ਜਿਹੜਾ ਸਾਡੇ ਕੋਲੇ ਆਇਆ, ਇਸ ਤਰੀਕੇ ਦੇ ਹਾਲਾਤ ਆ ਜਿਹੜੇ ਬਣੇ ਆ। ਸੋ ਜਿਹੜਾ ਤੁਹਾਨੂੰ ਮਾਮਲਾ ਅੱਜ ਦਿਖਾਇਆ ਗਿਆ ਮਲੂਕਾ ਟੀਵੀ ਦੇ ਉੱਪਰ, ਇਹ ਇੱਕ ਸਾਡੇ ਕੋਲੇ ਮਸਲਾ ਆਇਆ ਸੀ ਇਸ ਤਰ੍ਹਾਂ ਦਾ। ਮੈਂ ਇਹ ਕਹਿਣਾ ਵੀ ਸਾਰੇ ਇਸ ਤਰ੍ਹਾਂ ਦੇ ਕੰਮ ਕਰਾਉਣ ਵਾਲੇ ਨਹੀਂ ਹੁੰਦੇ ਤੇ ਸਾਰੇ ਇਸ ਤਰ੍ਹਾਂ ਦੇ ਮਜ਼ਦੂਰ ਨਹੀਂ ਹੁੰਦੇ, ਪਰ ਜਦੋਂ ਕੋਈ ਤੁਹਾਡੇ ਘਰੇ ਆ ਕੇ ਕੰਮ ਕਰਦਾ ਹਨਾ, ਪਸੀਨਾ ਵਹਾਉਂਦਾ, ਸਾਰਾ ਦਿਨ ਕੰਮ ਕਰਦਾ ਆਪਦੇ ਬੱਚਿਆਂ ਲਈ, ਉਹਨੇ ਕੋਈ ਆਟਾ ਖੋਟਾ ਸੌ ਕੁਛ ਲੈ ਕੇ ਜਾਣਾ ਹੁੰਦਾ, ਉਦੋਂ ਨਾ ਉਹਦੇ ਨਾਲ ਰੌਲਾ ਨਾ ਪਾਇਆ ਕਰੋ। ਚਲੋ ਠੀਕ ਹੈ, ਇੱਕ ਮਜ਼ਦੂਰ ਬੰਦਾ ਕੰਮ ਕਰਦਾ, ਉਹਨੇ ਸਾਰੀ ਦਿਹਾੜੀ ਧੰਦ ਪਿੱਟਣਾ, ਕਿਤੇ ਸੌ ਪੰਜਾਹ ਦਾ ਫਰਕ ਵੀ ਰਹਿ ਗਿਆ, ਉਹਨੂੰ ਖੁਸ਼ ਹੋ ਕੇ ਵੱਧ ਦੇ ਦਿਆ ਕਰੋ ਵੀ ਯਾਰ ਕੋਈ ਗੱਲ ਨਹੀਂ, ਜੇ ਤੂੰ ਭੁੱਲ ਗਿਆ ਕਿੱਡੀ ਕੁ ਗੱਲ ਆ, ਕਿਉਂਕਿ ਜੇ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਦਾਤਾਂ ਤੇ ਫਿਰ ਉਹਦਾ ਸ਼ੁਕਰ ਕਰਿਆ ਕਰੋ, ਠੀਕ ਆ। ਇਹ ਇੱਕ ਮਾਮਲਾ ਇਦਾਂ ਦਾ ਆਇਆ ਸੀ ਕਿ ਬੰਦੇ ਨੇ ਕੀ ਕੀਤਾ ਕਿ ਮਜ਼ਦੂਰ ਨੇ ਕੰਮ ਕੀਤਾ ਤੇ ਜਦੋਂ ਮਜ਼ਦੂਰ ਐਂਡ ਤੇ ਪੈਸੇ ਮੰਗਣ ਲੱਗਿਆ ਤੇ ਜਨਾਨੀ ਨੂੰ ਮੂਹਰੇ ਕਰਤਾ ਵੀ ਇਹ ਤਾਂ ਮੇਰੀ ਜਨਾਨੀ ਕੰਨੀ ਗਲਤ ਵੇਂਦਾ ਸੀ। ਜਦੋਂ ਤੇਰੇ ਘਰੇ ਉਹਨੇ ਕੰਮ ਕੀਤਾ, ਪੰਦਰਾਂ ਦਿਨ ਵੀਹ ਦਿਨ ਲਾਏ ਜਾਂ ਹਫਤਾ ਲਾਇਆ, ਉਦੋਂ ਤਾਂ ਤੂੰ ਉਦੋਂ ਹੀ ਕਹਿ ਦਿੰਦਾ ਵੀ ਇਹ ਬੰਦਾ ਗਲਤ ਆ ਬਾਈ, ਇਹਨੂੰ ਬਾਹਰ ਕੱਢੋ। ਉਦੋਂ ਦਾ ਤੂੰ ਕੰਮ ਕਰਾਉਂਦਾ ਲਿਆ, ਵੀਹ ਮਿੰਟ ਵੱਧ ਵੀ ਲਵਾ ਲੈਂਦਾ ਸੀ। ਜਦੋਂ ਪੈਸੇ ਮੰਗੇ ਗਏ ਤੇ ਉਦੋਂ ਆਹ ਗੱਲ ਕਰਤੀ। ਬਹੁਤ ਘਟੀਆ ਕੰਮ ਇਹ ਕੀਤਾ। ਸੋ ਵੀਡੀਓ ਨੂੰ ਇਹ ਆਪਾਂ ਇੱਕ ਮੈਸੇਜ ਦੇਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਵੀ ਇਸ ਤਰੀਕੇ ਨਾਲ ਨਾ ਕਰਿਆ ਕਰੋ, ਇਨਸਾਨੀਅਤ ਨੂੰ ਜਿੰਦਾ ਰੱਖਿਆ ਕਰੋ, ਇੱਥੇ ਰਹਿ ਜਾਣਾ ਸਾਰਾ ਕੁਛ ਧਰਿਆ ਧਰਾਇਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।